ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਤੰਬਰ ਮਹੀਨੇ ਦੀ ਪੈਨਸ਼ਨ ਅਪਡੇਟ ਤੁਹਾਨੂੰ ਦਿਆਂਗੇ। ਅੱਜ ਹੁਣ ਤੱਕ ਕਿਸੇ ਜ਼ਿਲ੍ਹੇ ਦੇ ਬਿੱਲ ਪਾਸ ਹੋਏ ਨੇ ਜਾਂ ਪੈਨਸ਼ਨ ਆਈ ਹੈ, ਇਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਾਣਕਾਰੀ ਦਿਆਂਗੇ। ਇੱਕ ਨਵੀਂ ਅਪਡੇਟ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਦਿਨ ਮੰਗਲਵਾਰ ਜੀ ਤੇ ਮਿਤੀ 2 ਸਤੰਬਰ 2025, ਲਗਭਗ ਸਵੇਰ ਦੇ 11:30 ਵਜੇ ਤੱਕ ਜੋ ਸਾਨੂੰ ਸੂਚਨਾਵਾਂ ਮਿਲ ਰਹੀਆਂ ਨੇ, ਹਾਲੇ ਕਿਸੇ ਜ਼ਿਲ੍ਹੇ ਦੇ ਵਿੱਚ ਬਿੱਲ ਪਾਸ ਹੋਣ ਦੀ ਕੋਈ ਸੂਚਨਾ ਨਹੀਂ ਹੈ ਤੇ ਪੈਨਸ਼ਨ ਨਾ ਤਾਂ ਜਾਰੀ ਹੋਣ ਦੀ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕੋਈ ਸੂਚਨਾ ਹੈ ਜੀ। ਸ਼੍ਰੀ ਤਰਨਤਾਰਨ ਸਾਹਿਬ ਜ਼ਿਲ੍ਹੇ ਦੀ ਗੱਲ ਕਰਦੇ ਹਾਂ ਤੇ ਉੱਥੇ ਜਿਹੜੀ ਪਿਛਲੇ ਮਹੀਨੇ ਪੈਨਸ਼ਨ ਨਹੀਂ ਆਈ ਹੈ ਤੇ ਉੱਥੇ ਜਿਹੜੀਆਂ ਨੇ ਹੁਣ ਪੈਨਸ਼ਨਾਂ ਇਕੱਠੀਆਂ ਆਉਣਗੀਆਂ 2 ਮਹੀਨੇ ਦੀਆਂ, ਤੇ ਅੱਜ ਉੱਥੇ ਵੀ ਹਜੇ ਤੱਕ ਸਵੇਰ ਦੇ 11:30 ਵਜੇ ਤੱਕ ਪੈਨਸ਼ਨ ਜਾਰੀ ਹੋਣ ਦੀ ਸੂਚਨਾ ਨਹੀਂ ਹੈ। ਬਾਕੀ ਸ਼ਾਮ ਦੇ ਵਿੱਚ ਜੇਕਰ ਪੈਨਸ਼ਨ ਆਉਂਦੀ ਹੈ ਸ਼ਾਮ ਤੱਕ ਜਾਂ 7-8 ਵਜੇ ਤੱਕ, ਇੱਕ ਵਾਰ ਮੁੜ ਤੋਂ ਅਸੀਂ ਲਾਈਵ ਆਵਾਂਗੇ ਤੇ ਉਹਦੇ ਬਾਰੇ ਜਾਣਕਾਰੀ ਤੁਹਾਨੂੰ ਫਿਰ ਤੋਂ ਦਿੱਤੀ ਜਾਵੇਗੀ। ਫਿਲਹਾਲ ਜਿਹੜੇ ਨਵੇਂ ਜ਼ਿਲ੍ਹੇ ਨੇ, ਸਤੰਬਰ ਮਹੀਨੇ ਦੀ ਪੈਨਸ਼ਨ ਹਾਲੇ ਕਿਸੇ ਜ਼ਿਲ੍ਹੇ ਦੇ ਵਿੱਚ ਨਹੀਂ ਪਈ ਹੈ, ਨਾ ਹਾਲੇ ਕਿਸੇ ਜ਼ਿਲ੍ਹੇ ਦੇ ਬਿੱਲ ਪਾਸ ਹੋਣ ਦੀ ਕੋਈ ਸੂਚਨਾ। ਤਰਨਤਾਰਨ ਸਾਹਿਬ ਜ਼ਿਲ੍ਹੇ ਦੇ ਬਿੱਲ ਜ਼ਰੂਰ ਪਾਸ ਹੋਏ ਨੇ, ਪਰ ਉਹ ਪਿਛਲੇ ਮਹੀਨੇ ਦੇ ਹੋਏ ਹੋਏ ਸੀ ਤੇ ਉੱਥੇ ਪੈਨਸ਼ਨ ਦੀ ਜਲਦ ਜਿਹੜੀ ਆ ਜਾਰੀ ਹੋਣ ਦੀ ਉਮੀਦ ਹੈਗੀ ਹੈ। ਸੋ ਜਿਵੇਂ ਤੁਹਾਨੂੰ ਅਸੀਂ ਪਹਿਲਾਂ ਦੱਸਦੇ ਆ ਰਹੇ ਹਾਂ ਕਿ ਜਿਹੜੇ ਸਰਹੱਦੀ ਜ਼ਿਲ੍ਹੇ ਨੇ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਲਦੀ ਜਾਰੀ ਹੋ ਸਕਦੀਆਂ ਨੇ ਇਸ ਵਾਰ, ਕਿਉਂਕਿ ਇੱਥੇ ਹੜ੍ਹਾਂ ਦੀ ਮਾਰ ਇਹ ਖੇਤਰ ਝੱਲ ਰਹੇ ਨੇ। ਸੋ ਆਉਂਦੇ ਦਿਨਾਂ ਦੇ ਵਿੱਚ ਪੈਨਸ਼ਨਾਂ ਜਾਰੀ ਹੋਣ ਦੀ ਸੂਚਨਾਵਾਂ ਆ ਸਕਦੀਆਂ ਨੇ। ਬਾਕੀ ਅਸੀਂ ਬੈਠੇ ਹਾਂ, ਲਾਈਵ ਆਉਂਦੇ ਰਵਾਂਗੇ, ਤੁਹਾਨੂੰ ਇਸ ਬਾਰੇ ਜਾਣਕਾਰੀ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਇੱਕ ਜਿਹੜਾ ਆ ਜ਼ਰੂਰੀ ਨੋਟਿਸ ਤੁਹਾਡੇ ਨਾਲ ਸਾਂਝਾ ਕਰਨਾ ਜੀ, ਜੋ ਕਿ ਪੰਜਾਬ ਸਰਕਾਰ ਦੇ ਲੋਕ ਨਿਰਮਾਣ ਵਿਭਾਗ ਨੇ ਸਾਂਝਾ ਕੀਤਾ ਤੇ ਇਹ ਕੱਲ੍ਹ ਦਾ ਨੋਟਿਸ ਹੈਗਾ ਤੇ ਇਹਦੇ ਵਿੱਚ ਇਹ ਦਰਸਾਇਆ ਗਿਆ ਕਿ ਵਿਭਾਗ ਦੇ ਵਿੱਚ ਦਿਵਿਆਂਗਜਨ ਕੋਟੇ ਦੇ ਵਿਰੁੱਧ ਕੰਮ ਕਰ ਰਹੇ ਅਧਿਕਾਰੀ ਕਰਮਚਾਰੀਆਂ ਦਾ ਮੈਡੀਕਲ ਮੁੜ ਕਰਾਉਣ ਸੰਬੰਧੀ ਇਹ ਨੋਟਿਸ ਹੈ। ਸਾਡੇ ਨਾਲ ਕਈ ਪਰਿਵਾਰ ਜੁੜੇ ਨੇ ਹੈਂਡੀਕੈਪ ਵਰਗ ਦੇ ਤੇ ਉਹਨਾਂ ਦੇ ਵਿੱਚੋਂ ਜੇਕਰ ਕੋਈ ਕਰਮਚਾਰੀ ਇੱਦਾਂ ਦੇ ਹੈਗੇ ਨੇ, ਅਧਿਕਾਰੀ ਹੈਗੇ ਨੇ, ਤਾਂ ਇਹ ਨੋਟਿਸ ਬਾਰੇ ਧਿਆਨ ਦੇ ਸਕਦੇ ਨੇ। ਤੇ ਇਹਦੇ ਵਿੱਚ ਦਰਸਾਇਆ ਗਿਆ ਕਿ ਵੱਖ ਵੱਖ ਪੱਤਰ ਕੱਢੇ ਗਏ ਸੀ ਸਰਕਾਰ ਵੱਲੋਂ, ਜਿਵੇਂ ਕਿ ਪਿੱਛੇ ਇੱਕ ਸੂਚਨਾ ਆਈ ਸੀ ਕਿ ਇਹਨਾਂ ਦਾ ਮੈਡੀਕਲ ਕਰਵਾਇਆ ਜਾਵੇਗਾ ਜਿਹੜੇ ਵੀ ਹੈਂਡੀਕੈਪ ਵਰਗ ਦੇ ਨੇ, ਤੇ ਜੇਕਰ ਕੋਟਾ ਘੱਟ ਨਿਕਲਦਾ, ਵੱਧ ਨਿਕਲਦਾ, ਸੋ ਉਸ ਬਾਬਤ ਜਿਹੜੀ ਆ ਕਾਰਵਾਈ ਉਸ ਕਰਮਚਾਰੀ 'ਤੇ ਕੀਤੀ ਜਾਵੇਗੀ। ਸੋ ਇਹਦੇ ਵਿੱਚ ਦਰਸਾਇਆ ਗਿਆ ਕਿ 108 ਕਰਮਚਾਰੀਆਂ ਦਾ ਮੁੜ ਮੈਡੀਕਲ ਨਹੀਂ ਕਰਵਾਇਆ ਗਿਆ, ਸੋ ਉਹਨਾਂ ਦੇ ਵਿਭਾਗੀ ਕਾਰਵਾਈ ਕਰਨ ਲਈ ਸ਼ੋਅ ਕਾਜ਼ ਨੋਟਿਸ ਦੇ ਖਰੜੇ ਤਿਆਰ ਕਰਕੇ ਸਰਕਾਰ ਨੂੰ 10/9/25 ਤੱਕ ਭੇਜੇ ਜਾਣ, ਇਹ ਇੱਥੇ ਦਰਸਾਇਆ ਗਿਆ। ਤੇ ਡਾਇਰੈਕਟਰ ਪ੍ਰਿੰਸੀਪਲ ਸਰਕਾਰੀ ਮੈਡੀਕਲ ਕਾਲਜ ਪਟਿਆਲਾ ਵੱਲੋਂ ਪੱਤਰ ਕੱਢਿਆ ਗਿਆ ਸੀ 28/7/25 ਨੂੰ, 13/8/25 ਨੂੰ, ਤੇ ਜਿਹੜੇ ਅੱਗੇ ਅੱਗੇ ਜਿਹੜੇ ਨਾਮ ਨੇ ਤੇ ਇਹਨਾਂ ਅਧਿਕਾਰੀਆਂ ਦੇ ਖਿਲਾਫ ਸ਼ੋਅ ਕਾਜ਼ ਨੋਟਿਸ ਜਿਹੜਾ ਕੱਢਿਆ ਗਿਆ ਤੇ ਸੇਵਾਵਾਂ ਇਹਨਾਂ ਦੀਆਂ ਟਰਮੀਨੇਟ ਕੀਤੀਆਂ ਜਾਣਗੀਆਂ ਜੇਕਰ ਇਹਨਾਂ ਦੀ ਅਪੰਗਤਾ ਪ੍ਰਤੀਸ਼ਤਤਾ ਜਿਹੜੀ ਆ ਉਹ 40% ਤੋਂ ਘੱਟ ਨਿਕਲਦੀ ਹੈ। ਸੋ ਅੱਗੇ ਜਿਹੜੇ ਜਿਨ੍ਹਾਂ ਦੇ ਸੇਵਾ ਨਿਵਰਤ ਹੋਏ, ਜਿਹੜੇ 4 ਸਾਲ ਤੋਂ ਘੱਟ ਸਮਾਂ ਹੋਇਆ ਜਿਨ੍ਹਾਂ ਅਧਿਕਾਰੀਆਂ ਨੂੰ, ਤੇ ਵਿਰੁੱਧ ਗਲਤ ਤਰੀਕੇ ਨਾਲ ਅਨਫੇਅਰ ਮੀਨਸ ਨਾਲ ਨੌਕਰੀ ਪ੍ਰਾਪਤ ਕਰਨ ਲਈ ਕਾਗਜ਼ੀ ਜੋ ਕਾਰਵਾਈ ਕਰਨ ਬਾਰੇ ਸ਼ੋਅ ਕਾਜ਼ ਨੋਟਿਸ ਦੇ ਖਰੜੇ ਤਿਆਰ ਕਰਕੇ ਸਰਕਾਰ ਨੂੰ ਤੁਰੰਤ ਭੇਜੇ ਜਾਣ, ਇਹ ਇੱਥੇ ਦਰਸਾਇਆ ਗਿਆ ਹੈ। ਸੋ ਜਿਹੜੇ ਇਹਨਾਂ ਵਿਭਾਗਾਂ ਦੇ ਵਿੱਚ ਕੰਮ ਕਰ ਰਹੇ ਨੇ ਹੈਂਡੀਕੈਪ ਵਰਗ ਦੇ ਕੋਟੇ ਦੇ ਵਿੱਚ, ਅਤੇ ਉਹ ਇਸ ਨੋਟਿਸ ਬਾਰੇ ਧਿਆਨ ਦੇ ਸਕਦੇ ਨੇ। ਇਸ ਇਲਾਵਾ ਪੈਨਸ਼ਨ ਦੀ ਅਪਡੇਟ ਅਸੀਂ ਲਾਈਵ ਦਿੰਦੇ ਰਹਾਂਗੇ। ਇੱਕ ਵਾਰ ਮੁੜ ਤੋਂ ਲਾਈਵ ਆਵਾਂਗੇ ਸ਼ਾਮ ਨੂੰ 7, 7:30 ਵਜੇ। ਅਤੇ ਜੇਕਰ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਹੁੰਦੀ ਹੈ ਅੱਜ ਜਾਂ ਕਿਸੇ ਜ਼ਿਲ੍ਹੇ ਦੇ ਬਿੱਲ ਪਾਸ ਹੁੰਦੇ ਨੇ ਸਤੰਬਰ ਮਹੀਨੇ ਦੀ ਪੈਨਸ਼ਨ ਦੇ, ਅਤੇ ਅਸੀਂ ਤੁਹਾਡੇ ਨਾਲ ਅਪਡੇਟ ਸਾਂਝੀ ਕਰਾਂਗੇ। ਸਾਨੂੰ ਕਮੈਂਟ ਦੇ ਵਿੱਚ ਦੱਸ ਕੇ ਜਾਣਾ, ਲਾਈਵ ਸ਼ਾਮ ਨੂੰ ਆਈਏ ਜਾਂ ਫਿਰ ਕੱਲ੍ਹ ਸਵੇਰੇ ਆਈਏ। ਧੰਨਵਾਦ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।